Jagbani ਟੀਵੀ ਤੇ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਤਾਂ ਦੱਸ ਦਈਏ ਕਿ ਕਿਸਾਨ ਆਗੂ Jagjit Singh Dallewal ਨੇ ਆਪਣਾ ਮਰਨ ਵਰਤ ਖਤਮ ਕਰ ਦਿੱਤਾ। ਜੀ ਹਾਂ, 131 ਦਿਨਾਂ ਦੇ ਬਾਅਦ ਆਪਣਾ ਮਰਨ ਵਰਤ ਖਤਮ ਕਰ ਦਿੱਤਾ। ਗੌਰਤਲਬ ਹੈ ਕਿ ਕੁਝ ਦਿਨ ਪਹਿਲਾਂ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਹੋਰਾਂ ਨੇ ਵੀ ਅਪੀਲ ਕੀਤੀ ਸੀ ਕਿ ਕਿਸਾਨ ਆਗੂ Jagjit Singh Dallewal ਆਪਣਾ ਮਰਨ ਵਰਤ ਖਤਮ ਕਰ ਦੇਣ। ਤਾਂ ਅੱਜ ਸਰਹੰਦ ਦੇ ਵਿੱਚ ਮਹਾਪੰਚਾਇਤ ਰੱਖੀ ਗਈ ਸੀ, ਵੱਡਾ ਉੱਥੇ ਇਕੱਠ ਸੀਗਾ। ਤਾਂ ਉਸ ਇਕੱਠ ਦੇ ਦੌਰਾਨ ਕਿਸਾਨ ਆਗੂ Jagjit Singh Dallewal ਨੇ ਆਪਣਾ ਮਰਨ ਵਰਤ ਖਤਮ ਕਰ ਦਿੱਤਾ। ਗੌਰਤਲਬ ਹੈ ਕਿ 131 ਦਿਨਾਂ ਦੇ ਬਾਅਦ ਉਹਨਾਂ ਨੇ ਆਪਣਾ ਮਰਨ ਵਰਤ ਖਤਮ ਕਰ ਦਿੱਤਾ ਹੈ। ਤੇ ਇਸ ਤੋਂ ਪਹਿਲਾਂ ਜੇਕਰ ਗੱਲ ਕੀਤੀ ਜਾਵੇ ਤਾਂ ਜਦੋਂ ਇੱਕ ਪਾਸੇ ਸ਼ੰਭੂ ਤੇ ਖਨੌਰੀ ਤੇ ਧਰਨਾ ਚੱਲ ਰਿਹਾ ਸੀਗਾ, ਜਿਸ ਦਿਨ ਕੇਂਦਰ ਸਰਕਾਰ ਦੇ ਨਾਲ ਮੀਟਿੰਗ ਸੀਗੀ, ਤਾਂ ਉਸ ਦਿਨ ਜਦੋਂ ਕਿਸਾਨ ਵਾਪਸ ਆਪਣੇ ਬਾਰਡਰਾਂ ਵਾਲੀ ਸਾਈਡ ਆ ਰਹੇ ਸੀਗੇ ਤਾਂ ਉਸ ਦਿਨ ਪੰਜਾਬ ਪੁਲਿਸ ਦੀ ਕਾਰਵਾਈ ਦੇਖਣ ਨੂੰ ਮਿਲੀ ਸੀਗੀ। ਤਾਂ ਉਸ ਦਿਨ ਕਿਸਾਨ ਆਗੂ Jagjit Singh Dallewal ਨੂੰ ਡਿਟੇਨ ਕਰ ਲਿਆ ਜਾਂਦਾ, ਪਹਿਲਾਂ ਪਟਿਆਲੇ ਲੈ ਕੇ ਜਾਇਆ ਜਾਂਦਾ, ਬਾਅਦ ਦੇ ਵਿੱਚ ਜਲੰਧਰ, ਤੇ ਫਿਰ ਉਹਨਾਂ ਨੂੰ ਪਟਿਆਲੇ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਰੱਖਿਆ ਜਾਂਦਾ। ਤੇ ਕੁਝ ਦਿਨ ਪਹਿਲਾਂ ਹੀ ਉਹ ਆਪਣੇ ਪਿੰਡ ਡੱਲੇਵਾਲ ਪਹੁੰਚਦੇ ਨੇ। ਤਾਂ ਉਸ ਤੋਂ ਬਾਅਦ ਇਹ ਮਹਾ ਪੰਚਾਇਤ ਰੱਖੀ ਹੋਈ ਸੀਗੀ। ਤਾਂ ਇੱਕ ਪਾਸੇ ਕੇਂਦਰ ਸਰਕਾਰ ਦੇ ਵੱਲੋਂ ਅਪੀਲ ਕੀਤੀ ਜਾਂਦੀ ਆ, ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਹੋਰਾਂ ਦੇ ਵੱਲੋਂ ਅਪੀਲ ਕੀਤੀ ਜਾਂਦੀ, ਤੇ ਦੂਸਰੇ ਪਾਸੇ ਅੱਜ Jagjit Singh Dallewal ਨੇ ਆਪਣਾ ਮਰਨ ਵਰਤ ਖਤਮ ਕਰ ਦਿੱਤਾ। ਤੇ ਜੋ Jagjit Singh Dallewal ਨੇ ਜਦੋਂ ਇਹ ਮਹਾਪੰਚਾਇਤ ਚੱਲ ਰਹੀ ਸੀਗੀ ਤੇ ਉਸ ਮਹਾਪੰਚਾਇਤ ਦੇ ਵਿੱਚ ਐਲਾਨ ਕੀਤਾ, ਉਹਨਾਂ ਨੇ ਬੋਲਦਿਆਂ ਕਿਹਾ ਕਿ ਸੰਗਤ ਦੇ ਜਿਹੜੀਆਂ ਭਾਵਨਾਵਾਂ ਨੇ ਉਹਨਾਂ ਨੂੰ ਦੇਖਦਿਆਂ ਹੋਇਆਂ ਇਹ ਮਰਨ ਵਰਤ ਖਤਮ ਕੀਤਾ ਗਿਆ। ਤੇ ਜੇਕਰ ਉਸ ਦਿਨ ਦੀ ਗੱਲ ਕੀਤੀ ਜਾਵੇ ਜਿਸ ਦਿਨ ਕਿਸਾਨਾਂ ਤੇ ਕਾਰਵਾਈ ਦੇਖਣ ਨੂੰ ਮਿਲੀ, ਜਿਸ ਦਿਨ ਖਨੌਰੀ ਬਾਰਡਰ ਦੀ ਗੱਲ ਕੀਤੀ ਜਾਵੇ ਭਾਵੇਂ ਸ਼ੰਭੂ ਬਾਰਡਰ ਦੀ, ਤਾਂ ਖਨੌਰੀ ਬਾਰਡਰ ਤੇ ਖਾਸ ਤੌਰ ਤੇ ਕਿਸਾਨ ਆਗੂ Jagjit Singh Dallewal ਜਿਹੜੇ ਮਰਨ ਵਰਤ ਤੇ ਬੈਠੇ ਹੋਏ ਸਨ, 131 ਦਿਨਾਂ ਦਾ ਸਮਾਂ ਹੋ ਚੁੱਕਿਆ ਸੀਗਾ। ਤੇ ਜਿਸ ਦਿਨ ਧਰਨਾ ਉੱਥੋਂ ਚੁਕਵਾਇਆ ਗਿਆ ਉਸ ਦਿਨ ਦੇਖਿਆ ਕਿ ਕਿਸ ਤਰ੍ਹਾਂ ਪੰਜਾਬ ਪੁਲਿਸ ਜੇਸੀਬੀ ਲੈ ਕੇ ਪਹੁੰਚਦੀ ਹੈ, ਇਸ ਤੋਂ ਇਲਾਵਾ ਭਾਰੀ ਫੋਰਸ ਜਿਹੜੀ ਉੱਥੇ ਪਹੁੰਚਦੀ ਹੈਗੀ ਆ। ਤੇ ਉਸ ਤੋਂ ਬਾਅਦ ਕਿਸਾਨਾਂ ਨੂੰ ਉੱਥੋਂ ਖਦੇੜਿਆ ਜਾਂਦਾ। ਉਸ ਤੋਂ ਬਾਅਦ ਟਰਾਲੀਆਂ ਵਾਲਾ ਮਸਲਾ ਵੀ ਪੂਰਾ ਭਖਦਾ ਰਿਹਾ, ਉਹ ਮਸਲਾ ਪੂਰੀ ਤਰ੍ਹਾਂ ਗਰਮਾਉਂਦਾ ਰਿਹਾ। ਤਾਂ ਉਸ ਤੋਂ ਬਾਅਦ ਵੀ ਜਿਹੜੇ ਕਿਸਾਨ ਆਗੂ ਨੇ Jagjit Singh Dallewal, ਜਿਵੇਂ ਅਸੀਂ ਦੱਸ ਰਹੇ ਹਾਂ ਕਿ ਜਦੋਂ ਉਹਨਾਂ ਨੂੰ ਉੱਥੋਂ ਡਿਟੇਨ ਕੀਤਾ ਜਾਂਦਾ, ਪਟਿਆਲੇ ਲੈ ਕੇ ਜਾਇਆ ਜਾਂਦਾ, ਉਸ ਤੋਂ ਬਾਅਦ ਜਲੰਧਰ PW rest house ਦੇ ਵਿੱਚ ਉਹਨਾਂ ਨੂੰ ਰੱਖਿਆ ਜਾਂਦਾ। ਤੇ ਉਸ ਤੋਂ ਬਾਅਦ Jagjit Singh Dallewal ਜਿਹੜੇ ਪਾਣੀ ਦਾ ਘੁੱਟ ਤੱਕ ਨਹੀਂ ਪੀਂਦੇ, ਤੇ ਬਾਅਦ ਦੇ ਵਿੱਚ ਜਦੋਂ ਕਿਸਾਨ ਆਗੂਆਂ ਨੂੰ ਬਾਕੀ ਜਿਹੜੇ ਕਿਸਾਨ ਆਗੂ ਸੀਗੇ ਜਾਂ ਕਿਸਾਨ ਸੀਗੇ ਉਹਨਾਂ ਨੂੰ ਛੱਡਿਆ ਜਾਂਦਾ, ਤਾਂ ਉਹ ਤਸਵੀਰ ਵੀ ਸਾਹਮਣੇ ਆਈ ਜਦੋਂ ਪੰਜਾਬ ਪੁਲਿਸ ਦੇ ਕੁਝ ਜਿਹੜੇ ਅਫਸਰ ਸੀਗੇ, ਕੁਝ ਸਾਬਕਾ ਅਫਸਰ ਵੀ ਸੀਗੇ, ਤਾਂ ਉਹਨਾਂ ਦੇ ਹੱਥੋਂ ਉਹ ਪਾਣੀ ਪੀਂਦੇ ਨੇ। ਤੇ ਉਸ ਤੋਂ ਬਾਅਦ ਜਿਹੜੇ ਕਿਸਾਨ ਆਗੂ ਉਹ ਛੱਡ ਦਿੱਤੇ ਜਾਂਦੇ ਨੇ ਉਸ ਤੋਂ ਪਹਿਲਾਂ। ਤੇ ਉਸ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਮਰਨ ਵਰਤ ਦੀ, ਉਹ ਲਗਾਤਾਰ ਚੱਲ ਰਿਹਾ ਸੀਗਾ। ਤਾਂ ਹੁਣ 131 ਦਿਨਾਂ ਬਾਅਦ ਕਿਸਾਨ ਆਗੂ Jagjit Singh Dallewal ਨੇ ਆਪਣਾ ਮਰਨ ਵਰਤ ਤੋੜ ਦਿੱਤਾ ਗਿਆ। ਤੇ ਜੇਕਰ ਇਸ ਤੋਂ ਪਹਿਲਾਂ ਦੀ ਗੱਲ ਕੀਤੀ ਜਾਵੇ, ਜਿਸ ਦਿਨ ਕਿਸਾਨ ਆਗੂ Jagjit Singh Dallewal ਆਪਣੇ ਮਰਨ ਵਰਤ ਤੇ ਬੈਠੇ ਸੀਗੇ, ਉਹ ਤਸਵੀਰਾਂ ਤਕਰੀਬਨ ਹਰ ਇੱਕ ਦੇ ਦਿਮਾਗ ਦੇ ਵਿੱਚ ਹੋਣਗੀਆਂ, ਜ਼ਿਹਨ ਦੇ ਵਿੱਚ ਹੋਣਗੀਆਂ ਕਿ ਕਿਸ ਤਰ੍ਹਾਂ Jagjit Singh Dallewal ਦੇ ਵੱਲੋਂ ਆਪਣੀ ਜਿਹੜੀ ਪੂਰੀ ਜਾਇਦਾਦ ਸੀਗੀ, ਜੋ ਜ਼ਮੀਨ ਸੀ ਜਾਂ ਕੋਈ ਪ੍ਰਾਪਰਟੀ ਹੋਣੀ ਆ, ਉਹ ਆਪਣੇ ਪੁੱਤਰ ਦੇ ਨਾਮ ਕਰ ਦਿੱਤੀ ਗਈ ਸੀ। ਉਸ ਤੋਂ ਬਾਅਦ ਉਹ ਇੱਕ ਇਰਾਦੇ ਨਾਲ ਬੈਠੇ ਸੀਗੇ ਕਿ ਉਹ ਮਰਨ ਵਰਤ ਤੇ ਬੈਠਣ ਜਾ ਰਹੇ ਨੇ ਤੇ ਜੇਕਰ ਉਹਨਾਂ ਨੂੰ ਕੁਝ ਹੋ ਜਾਂਦਾ ਤਾਂ ਇਸ ਦੇ ਲਈ ਕੇਂਦਰ ਸਰਕਾਰ ਜ਼ਿੰਮੇਵਾਰ ਹੋਵੇਗੀ। ਤਾਂ 131 ਦਿਨਾਂ ਬਾਅਦ ਜਿਹੜੇ Jagjit Singh Dallewal, ਉਹਨਾਂ ਨੇ ਆਪਣਾ ਮਰਨ ਵਰਤ ਖਤਮ ਕਰ ਦਿੱਤਾ। ਜੇਕਰ ਇਸ ਸਮੇਂ ਦੇ ਦੌਰਾਨ ਆਪਾਂ ਗੱਲ ਕੀਤੀ ਜਾਵੇ ਤਾਂ Jagjit Singh Dallewal ਦੀ ਸਿਹਤ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਖਬਰਾਂ ਜਿਹੜੀਆਂ ਲਗਾਤਾਰ ਸਾਹਮਣੇ ਆਉਂਦੀਆਂ ਰਹੀਆਂ। ਕਦੇ ਉਹਨਾਂ ਦੀ ਸਿਹਤ ਬਹੁਤ ਜਿਹੜੀ ਨਾਜ਼ੁਕ ਹੋ ਜਾਂਦੀ ਸੀ। ਹਾਲਾਂਕਿ ਜੇਕਰ ਪੂਰੇ ਜਦੋਂ ਖਨੌਰੀ ਬਾਰਡਰ ਤੇ ਇਹ ਪੂਰਾ ਧਰਨਾ ਪ੍ਰਦਰਸ਼ਨ ਚੱਲ ਰਿਹਾ ਸੀਗਾ ਤਾਂ ਉਸ ਮੌਕੇ ਵੀ ਉਹਨਾਂ ਦੇ ਵੱਲੋਂ ਲੋਕਾਂ ਨੂੰ ਇੱਕ ਕਾਲ ਦਿੱਤੀ ਜਾਂਦੀ ਹੈ ਕਿ ਉਹ ਲੋਕਾਂ ਦੇ ਦਰਸ਼ਨ ਕਰਨਾ ਚਾਹੁੰਦੇ ਨੇ। ਵੱਡੀ ਗਿਣਤੀ ਦੇ ਵਿੱਚ ਉੱਥੇ ਲੋਕ ਵੀ ਇਕੱਠੇ ਹੁੰਦੇ ਨੇ ਤੇ ਉਸ ਤੋਂ ਕੁਝ ਸਮਾਂ ਬਾਅਦ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਕੇਂਦਰ ਸਰਕਾਰ ਦਾ ਵੀ ਸੱਦਾ ਆਉਂਦਾ। ਕੇਂਦਰ ਸਰਕਾਰ ਦੇ ਨਾਲ ਵੀ 2 ਤੋਂ 3 ਵਾਰ ਦੀ ਮੀਟਿੰਗ ਹੁੰਦੀ ਆ। ਤਾਂ ਤੀਸਰੀ ਮੀਟਿੰਗ ਦੇ ਵਿੱਚ ਜਦੋਂ ਮੀਟਿੰਗ ਤੋਂ ਕਿਸਾਨ ਵਾਪਸ ਜਾ ਰਹੇ ਸੀਗੇ ਤਾਂ ਉਸ ਮੌਕੇ ਐਕਸ਼ਨ ਦੇਖਣ ਨੂੰ ਮਿਲਦਾ ਹੈਗਾ, ਜਿਸ ਦੇ ਵਿੱਚ ਕਿਸਾਨ ਆਗੂਆਂ ਨੂੰ ਚੱਕਿਆ ਜਾਂਦਾ, ਆਮ ਜਿਹੜੇ ਕਿਸਾਨ ਉੱਥੇ ਬੈਠੇ ਹੋਏ ਸੀਗੇ ਉਹਨਾਂ ਨੂੰ ਚੱਕਿਆ ਜਾਂਦਾ। ਪੁਲਿਸ ਜਿਹੜੀ ਆ ਭਾਰੀ ਫੋਰਸ ਲੈ ਕੇ ਪਹੁੰਚਦੀ ਆ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਜਿਹੜੀ ਉੱਥੇ ਇਕੱਠੀ ਹੋਈ ਸੀਗੀ। ਤਾਂ ਉਸ ਤੋਂ ਬਾਅਦ ਕਿਸਾਨਾਂ ਦਾ ਜਿਹੜਾ ਸਮਾਨ ਹੈਗਾ, ਕੋਈ ਤੰਬੂ ਉਹਨਾਂ ਨੇ ਲਾਏ ਹੋਏ ਸੀਗੇ, ਤਾਂ ਉਹ ਪੂਰੀ ਤਰ੍ਹਾਂ ਖਦੇੜ ਦਿੱਤਾ ਜਾਂਦਾ। ਹਾਲਾਂਕਿ ਉਸ ਤੋਂ ਬਾਅਦ ਟਰਾਲੀਆਂ ਨੂੰ ਲੈ ਕੇ ਵੀ ਵਿਵਾਦ ਚੱਲਦਾ ਰਿਹਾ ਕਿ ਇੱਕ ਪਾਸੇ ਪੰਜਾਬ ਪੁਲਿਸ ਦੇ ਮੁਲਾਜ਼ਮ ਇਹ ਗੱਲ ਕਹਿ ਰਹੇ ਸੀਗੇ ਕਿ ਉਹਨਾਂ ਦਾ ਸਮਾਨ ਸੁਰੱਖਿਅਤ ਹੈਗਾ, ਉਹ ਕਿਧਰੇ ਵੀ ਨਹੀਂ ਗਿਆ ਹੈਗਾ, ਪਰ ਕੁਝ ਅਫਸਰ ਜੇਕਰ ਪੁਲਿਸ ਮੁਲਾਜ਼ਮਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਤੇ ਵੀ FIR ਦਰਜ ਕੀਤੀ ਗਈ ਕਿ ਟਰਾਲੀਆਂ ਜਿਹੜੀਆਂ ਉਹਨਾਂ ਦੇ ਵੱਲੋਂ ਚੱਕੀਆਂ ਗਈਆਂ ਨੇ। ਤਾਂ ਬਾਕੀ ਆਮ ਲੋਕਾਂ ਦੀ ਗੱਲ ਕੀਤੀ ਜਾਵੇ, ਖਾਸ ਤੌਰ ਘਨੌਰ ਏਰੀਆ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਜਿਹੜੇ ਕਿਸਾਨ ਜਾਂਦੇ ਨੇ ਉੱਥੇ ਦੇਖਦੇ ਨੇ ਕਿ ਕੁਝ ਜਿਹੜੇ ਉੱਥੋਂ ਦੇ ਲੋਕਲ ਲੋਕ ਨੇ ਉਹਨਾਂ ਦੇ ਵੱਲੋਂ ਦੱਸ ਦਈਏ ਕਿ ਜੋ ਟਰਾਲੀਆਂ ਉਹਨਾਂ ਦੇ ਘਰਾਂ ਦੇ ਵਿੱਚੋਂ ਮਿਲੀਆਂ ਉਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਈਆਂ। ਤਾਂ ਦੱਸ ਦਈਏ ਕਿ ਕਿਸਾਨ ਆਗੂ Jagjit Singh Dallewal ਜਿਹੜੇ 26 ਨਵੰਬਰ 2024 ਨੂੰ ਮਰਨ ਵਰਤ ਤੇ ਬੈਠਦੇ ਨੇ ਤੇ ਇਸ ਤੋਂ ਇਲਾਵਾ ਅੱਜ ਉਹਨਾਂ ਦੇ ਵੱਲੋਂ ਆਪਣਾ ਮਰਨ ਵਰਤ ਖਤਮ ਕਰ ਦਿੱਤਾ ਗਿਆ। ਤੇ ਉਹਨਾਂ ਦੇ ਵੱਲੋਂ ਇਹੀ ਗੱਲ ਕਹਿਣਾ ਕਿ MSP ਦੇ ਖਿਲਾਫ ਲੜਾਈ ਉਹਨਾਂ ਦੀ ਜਾਰੀ ਰਹੇਗੀ। ਤਾਂ MSP ਦੇ ਖਿਲਾਫ ਜਿਹੜੀ ਉਹਨਾਂ ਦੀ ਜੰਗ ਹੈਗੀ ਆ ਉਹ ਜਾਰੀ ਰਹੇਗੀ, ਪਰ ਉਹਨਾਂ ਦੇ ਵੱਲੋਂ ਫਿਲਹਾਲ ਜਿਹੜਾ ਆਪਣਾ ਮਰਨ ਵਰਤ ਉਹ ਤੋੜ ਦਿੱਤਾ ਗਿਆ, ਉਸ ਨੂੰ ਖਤਮ ਕਰ ਦਿੱਤਾ, ਆਪਣਾ ਮਰਨ ਵਰਤ ਖਤਮ ਕਰ ਦਿੱਤਾ। ਗੌਰਤਲਬ ਹੈ ਕਿ ਕੁਝ ਦਿਨ ਪਹਿਲਾਂ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਹੋਰਾਂ ਨੇ ਵੀ ਅਪੀਲ ਕੀਤੀ ਸੀ ਕਿ ਕਿਸਾਨ ਆਗੂ Jagjit Singh Dallewal ਆਪਣਾ ਮਰਨ ਵਰਤ ਖਤਮ ਕਰ ਦੇਣ। ਤਾਂ ਅੱਜ ਸਰਹੰਦ ਦੇ ਵਿੱਚ ਮਹਾਪੰਚਾਇਤ ਰੱਖੀ ਗਈ ਸੀ, ਵੱਡਾ ਉੱਥੇ ਇਕੱਠ ਸੀਗਾ। ਤਾਂ ਉਸ ਇਕੱਠ ਦੇ ਦੌਰਾਨ ਕਿਸਾਨ ਆਗੂ Jagjit Singh Dallewal ਨੇ ਆਪਣਾ ਮਰਨ ਵਰਤ ਖਤਮ ਕਰ ਦਿੱਤਾ। ਗੌਰਤਲਬ ਹੈ ਕਿ 131 ਦਿਨਾਂ ਦੇ ਬਾਅਦ ਉਹਨਾਂ ਨੇ ਆਪਣਾ ਮਰਨ ਵਰਤ ਖਤਮ ਕਰ ਦਿੱਤਾ ਹੈ। ਤੇ ਇਸ ਤੋਂ ਪਹਿਲਾਂ ਜੇਕਰ ਗੱਲ ਕੀਤੀ ਜਾਵੇ ਤਾਂ ਜਦੋਂ ਇੱਕ ਪਾਸੇ ਸ਼ੰਭੂ ਤੇ ਖਨੌਰੀ ਤੇ ਧਰਨਾ ਚੱਲ ਰਿਹਾ ਸੀਗਾ, ਜਿਸ ਦਿਨ ਕੇਂਦਰ ਸਰਕਾਰ ਦੇ ਨਾਲ ਮੀਟਿੰਗ ਸੀਗੀ, ਤਾਂ ਉਸ ਦਿਨ ਜਦੋਂ ਕਿਸਾਨ ਵਾਪਸ ਆਪਣੇ ਬਾਰਡਰਾਂ ਵਾਲੀ ਸਾਈਡ ਆ ਰਹੇ ਸੀਗੇ ਤਾਂ ਉਸ ਦਿਨ ਪੰਜਾਬ ਪੁਲਿਸ ਦੀ ਕਾਰਵਾਈ ਦੇਖਣ ਨੂੰ ਮਿਲੀ ਸੀਗੀ। ਤਾਂ ਉਸ ਦਿਨ ਕਿਸਾਨ ਆਗੂ Jagjit Singh Dallewal ਨੂੰ ਡਿਟੇਨ ਕਰ ਲਿਆ ਜਾਂਦਾ, ਪਹਿਲਾਂ ਪਟਿਆਲੇ ਲੈ ਕੇ ਜਾਇਆ ਜਾਂਦਾ, ਬਾਅਦ ਦੇ ਵਿੱਚ ਜਲੰਧਰ, ਤੇ ਫਿਰ ਉਹਨਾਂ ਨੂੰ ਪਟਿਆਲੇ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਰੱਖਿਆ ਜਾਂਦਾ। ਤੇ ਕੁਝ ਦਿਨ ਪਹਿਲਾਂ ਹੀ ਉਹ ਆਪਣੇ ਪਿੰਡ ਡੱਲੇਵਾਲ ਪਹੁੰਚਦੇ ਨੇ। ਤਾਂ ਉਸ ਤੋਂ ਬਾਅਦ ਇਹ ਮਹਾ ਪੰਚਾਇਤ ਰੱਖੀ ਹੋਈ ਸੀਗੀ। ਤਾਂ ਇੱਕ ਪਾਸੇ ਕੇਂਦਰ ਸਰਕਾਰ ਦੇ ਵੱਲੋਂ ਅਪੀਲ ਕੀਤੀ ਜਾਂਦੀ ਆ, ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਹੋਰਾਂ ਦੇ ਵੱਲੋਂ ਅਪੀਲ ਕੀਤੀ ਜਾਂਦੀ, ਤੇ ਦੂਸਰੇ ਪਾਸੇ ਅੱਜ Jagjit Singh Dallewal ਨੇ ਆਪਣਾ ਮਰਨ ਵਰਤ ਖਤਮ ਕਰ ਦਿੱਤਾ। ਤੇ